ਹਾਂਜੀ ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਖਾਸ ਕਰਕੇ ਹੈਗੀ ਆ ਮੋਟਾਪੇ ਵਾਲਿਆਂ ਲਈ, ਜਿਨ੍ਹਾਂ ਨੂੰ ਮੋਟਾਪਾ ਆ ਜੀ। ਆਹ ਦੇਖੋ, ਇਹ ਹੈਗਾ ਜੇ ਐਪਲ ਸਾਈਡਰ ਵਿਨੇਗਰ, ਲੀਫੋਰਡ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਜੀ। ਇਹਦਾ ਪ੍ਰਿੰਟ ਹੈਗਾ ਜੀ ਕੋਈ 420 ਕੁ ਰੁਪਏ। ਇਹ ਕਾਹਦੇ ਕੰਮ ਆਉਂਦਾ ਜੀ? ਜਿਵੇਂ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਫੈਟ ਚੜ੍ਹੀ ਆ, ਵੱਖੀਆਂ ਜਿਹੜੀਆਂ ਜੇ ਬਾਹਰ ਨੂੰ ਆ ਗਈਆਂ ਜੇ, ਜਾਂ ਸਾਡਾ ਪੇਟ ਵੱਧ ਗਿਆ ਜੇ ਤੇ ਕੰਟਰੋਲ ਦੇ ਵਿੱਚ ਨਹੀਂ ਆ ਰਿਹਾ, ਵੱਧਦਾ ਹੀ ਜਾ ਰਿਹਾ ਵਾ। ਤੁਸੀਂ ਕੀ ਕਰਨਾ ਜੇ, ਇਹ ਗੋਲੀ ਨੂੰ ਸਵੇਰੇ ਖਾਲੀ ਪੇਟ ਪੀਣੀ ਆ। ਇੱਕ ਕੱਪ ਤੁਸੀਂ ਲੈਣਾ ਜੇ ਪਾਣੀ 250 ml, ਉਹਦੇ ਵਿੱਚ ਇੱਕ ਗੋਲੀ ਪਾ ਲੈਣੀ ਜੇ। ਖਾਲੀ ਪੇਟ ਪੀਓ, ਫਿਰ ਸੈਰ ਤੇ ਚੱਲ ਜਾਓ, 2 ਕਿਲੋਮੀਟਰ ਸੈਰ ਕਰੋ। ਪਲੱਸ ਇੱਕ ਮਿੱਠਾ ਛੱਡ ਦਿਓ, ਇੱਕ ਜਿਹੜੀਆਂ ਤਲੀਆਂ ਚੀਜ਼ਾਂ ਤੇ ਮੈਦੇ ਦੀਆਂ ਬਣੀਆਂ ਹੋਈਆਂ ਚੀਜ਼ਾਂ ਜੇ, ਉਹਨਾਂ ਨੂੰ ਬੰਦ ਕਰ ਦਿਓ। ਰਾਤ ਨੂੰ ਸਲਾਦ ਖਾਓ, ਰੋਟੀ ਨਾ ਖਾਓ। ਸਲਾਦ ਜਿਹੜਾ ਹੈ ਮਿਕਸ ਸਲਾਦ ਖਾਓ ਤੇ ਰੈਗੂਲਰ ਤੁਸੀਂ 90 ਦਿਨ ਇਹ ਪ੍ਰੋਸੈਸ ਕਰ ਲਓ, ਤੁਹਾਨੂੰ ਆਪ ਖੁਦ ਪਤਾ ਲੱਗ ਜਾਏਗਾ ਵੀ ਸਾਡਾ ਕਿੰਨਾ weight ਘਟਿਆ ਜੀ। ਜਦੋਂ ਤੁਸੀਂ ਇਹ ਚੀਜ਼ ਸ਼ੁਰੂ ਕਰਨੀ ਆ, ਉਦੋਂ ਪਹਿਲਾਂ ਆਪਣਾ weight check ਕਰ ਲਓ ਤੇ ਬਾਅਦ ਵਿੱਚ 90 ਦਿਨਾਂ ਬਾਅਦ ਚੈੱਕ ਕਰ ਲਿਓ, ਚਾਹੇ ਤੁਸੀਂ ਮਹੀਨੇ ਮਹੀਨੇ ਬਾਅਦ ਵੀ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ ਐਪਲ ਸਾਈਡਰ ਵਿਨੇਗਰ।